ਭੁੱਚੋ ਮੰਡੀ ਵਿਖੇ ਬਿਜਲੀ ਚੋਰੀ ਰੋਕਣ ਗਏ ਬਿਜਲੀ ਮੁਲਾਜ਼ਮ ਦੀ ਬੰਦੀ ਬਣਾ ਕੇ ਕੀਤੀ ਕੁੱਟਮਾਰ ਦੇ ਮਾਮਲੇ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਕੀਤਾ ਮਾਮਲਾ ਦਰਜ। ਤਿੰਨ ਤੇ ਮਾਮਲਾ ਦਰਜ ਕਰ ਇੱਕ ਨੂੰ ਕੀਤਾ ਗਿਆ ਗ੍ਰਿਫਤਾਰ। ਦੱਸਣਾ ਬਣਦਾ ਹੈ ਕਿ ਬੀਤੀ ਕੱਲ੍ਹ ਭੁੱਚੋ ਮੰਡੀ ਵਿਖੇ ਇੱਕ ਬਿਜਲੀ ਬੋਰਡ ਦੇ ਲਾਈਨਮੈਨ ਦੀ ਇੱਕ ਵਿਅਕਤੀ ਵੱਲੋਂ ਆਪਣੇ ਘਰ ਦੇ ਅੰਦਰ ਬੰਦੀ ਬਣਾ ਕੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਡੀਐਸਪੀ ਭੁੱਚੋ ਰਵਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਨੂੰ ਇੱਕ ਸ਼ਿਕਾਇਤ ਮਿਲੀ ਸੀ ਕਿ ਇੱਕ ਆਪਣਾ ਘਰ ਦੇ ਅੰਦਰ ਬਿਜਲੀ ਚੋਰੀ ਕੀਤੀ ਜਾ ਰਹੀ ਹੈ, ਤਾਂ ਜਦ ਇਹ ਮੌਕੇ ਤੇ ਗਿਆ ਤਾਂ ਉਸ ਘਰ ਦੇ ਮਾਲਕ ਵੱਲੋਂ ਆਪਣੇ ਹੋਰ ਸਾਥੀਆਂ ਦੇ ਨਾਲ ਮਿਲ ਕੇ ਇਸ ਨੂੰ ਬੰਧਕ ਬਣਾਇਆ ਗਿਆ ਤੇ ਇਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਜਿਸ ਨੂੰ ਜ਼ਖਮੀ ਨੂੰ ਗੋਨਿਆਣਾ ਮੰਡੀ ਦੇ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਤੇ ਫਿਰ ਇਸ ਨੂੰ ਬਠਿੰਡਾ ਵਿਖੇ ਰੈਫਰ ਕੀਤਾ ਗਿਆ। ਇਸ ਸੰਬੰਧੀ ਪੀੜਤਾਂ ਵੱਲੋਂ ਇਹਨਾਂ ਦੇ ਖਿਲਾਫ ਸਖਤ ਧਾਰਾਵਾਂ ਤਹਿਤ ਕਾਰਵਾਈ ਦੀ ਮੰਗ ਕੀਤੀ ਗਈ ਹੈ ਔਰ ਉਧਰ ਡੀਐਸਪੀ ਭੁੱਚੋ ਨੇ ਕਿਹਾ ਕਿ ਸਾਡੇ ਵੱਲੋਂ ਤਿੰਨ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਇਸ ਦੇ ਵਿੱਚੋਂ ਇੱਕ ਮੇਨ ਜਿਹੜਾ ਵਿਅਕਤੀ ਹੈ, ਉਸ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕਿਹਾ ਕਿ ਇਹਨਾਂ ਵਿਅਕਤੀਆਂ ਦੇ ਖਿਲਾਫ ਪਹਿਲਾਂ ਤਿੰਨ ਮੁਕੱਦਮੇ ਐਨਡੀਪੀਐਸ ਦੇ ਇਸ ਤੋਂ ਪਹਿਲਾਂ ਵੀ ਇਹਨਾਂ ਤੇ ਦਰਜ ਹਨ ਤੇ ਹੁਣ ਇਹਨਾਂ ਜਿਹੜੇ ਦੂਸਰੇ ਵਿਅਕਤੀ ਰਹਿੰਦੇ ਹਨ, ਉਹਨਾਂ ਦੀ ਉਹਨਾਂ ਵੱਲੋਂ ਆਪਣਾ ਟੀਮਾਂ ਬਣਾ ਕੇ ਭਾਲ ਕੀਤੀ ਜਾ ਰਹੀ ਹੈ।
ਮੇਰਾ ਨਾਮ ਕਰਮਜੀਤ ਕੌਰ ਹੈ।
ਕਰਮਜੀਤ, ਤੁਹਾਡੇ ਹਸਬੈਂਡ ਦੇ ਸੱਟਾਂ ਮਾਰੀਆਂ ਗਈਆਂ ਕੱਲ, ਕੀ ਕਹਿਣਾ?
ਹਾਂਜੀ, ਕੱਲ ਬਿਲਕੁਲ ਐ ਬਹੁਤ ਹੀ ਜ਼ਿਆਦਾ ਸੱਟਾਂ ਮਾਰੀਆਂ ਜੀ। ਮੈਂ ਇਹੀ ਸਰਕਾਰ ਤੋਂ ਮੰਗ ਮੰਗਦੀ ਹਾਂ, ਪ੍ਰਸ਼ਾਸਨ ਤੋਂ, ਵੀ ਸਾਨੂੰ ਬਣਦਾ ਇਨਸਾਫ਼ ਮਿਲਦਾ ਜਾਵੇ, ਵੀ ਇਹ ਅੱਜ ਇਹਦੇ ਨਾਲ ਹੋਈ ਹੈ, ਕੱਲ ਨੂੰ ਕਿਸੇ ਹੋਰ ਕਰਮਚਾਰੀ ਨਾਲ ਇਹੋ ਜਿਹੀ ਦੁਰਘਟਨਾ ਨਾ ਹੋਵੇ। ਜਮਾ ਉਹਨਾਂ ਨੇ ਜਾਨੋਂ ਮਾਰਨ ਵਾਲੀ ਗੱਲ ਕਰਤੀ ਸੀ ਜੇ ਇੰਨੀਆਂ ਸੱਟਾਂ ਮਾਰੀਆਂ, ਹਾਕੀਆਂ ਨਾਲ ਕੁੱਟਿਆ, ਬਹੁਤ ਹੀ ਜ਼ਿਆਦਾ, ਸਿਰ ਤੇ ਵੀ ਸੱਟ ਆ ਗਈ, ਉਹ ਵੀ ਗੁੱਝੀਆਂ ਸੱਟਾਂ ਬਹੁਤ ਆਈਆਂ ਜੀ। ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ, ਜਿਨ੍ਹਾਂ ਨੇ ਅੱਜ ਇਹਨਾਂ ਨਾਲ ਇਹੋ ਜਿਹੀ ਗੱਲ ਕਰੀ ਹੈ, ਕੱਲ ਨੂੰ ਕਿਸੇ ਹੋਰ ਮੁਲਾਜ਼ਮ ਨੂੰ ਵੀ ਹੱਥ ਚੱਕ ਸਕਦੇ ਆ ਜੀ।
ਮੇਰਾ ਨਾਮ ਸਤਵੀਰ ਸਿੰਘ ਹੈ ਜੀ।
ਸਤਵੀਰ ਜੀ, ਕੱਲ ਕੀ ਗੱਲਬਾਤ ਹੋਈ ਹੈ ਜੇ ਤੁਹਾਡੇ ਸੱਟਾਂ ਮਾਰੀਆਂ ਗਈਆਂ?
ਗੱਲਬਾਤ ਸਰ ਇਹ ਹੈ, ਅਸੀਂ ਕੰਪਲੀਟ ਕਰਨ ਗਏ ਸੀਗੇ ਗੋਨਿਆਣਾ ਮੰਡੀ, ਗੁਰੂ ਨਾਨਕ ਸਕੂਲ ਦੀ ਬੈਕ ਸਾਈਡ ਤੇ ਜੀ। ਜਦੋਂ ਅਸੀਂ ਦੇਖਿਆ ਜਾ ਕੇ ਉੱਥੇ ਘਰ ਦੇ ਕੁੰਡੀ ਲੱਗੀ ਹੋਈ ਸੀਗੀ ਜੀ। ਜਦੋਂ ਕੁੰਡੀ ਦੀ ਅਸੀਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਤਾਂ ਉਹਨਾਂ ਨੇ ਉੱਪਰੋਂ ਲੇਡੀਜ਼ ਨੇ ਆ ਕੇ ਕੁੰਡੀ ਪੱਟ ਦਿੱਤੀ। ਅਸੀਂ ਬਾਹਰ ਖੜਕਾਇਆ ਉਹਨਾਂ ਦਾ, ਉਹਨਾਂ ਨੇ ਬਾਹਰ ਖੋਲ੍ਹਿਆ। ਬਾਹਰ ਖੋਲ ਕੇ ਸਾਨੂੰ ਇੱਕਦਮ ਅੰਦਰ ਖਿੱਚ ਲਿਆ ਉਹਨਾਂ ਨੇ ਜੀ। ਹੱਥੋਂ ਪਾਈ ਹੋਈ ਸਾਡੀ ਉੱਥੇ। ਬਸ ਉਹਨਾਂ ਨੇ ਇਹ ਤੋਂ ਬਾਅਦ ਤਾਂ ਉਹਨਾਂ ਨੂੰ ਪਤਾ ਹੀ ਨਹੀਂ, ਪੂਰਾ ਜਾਣ ਕੇ ਕੁੱਟਮਾਰ ਕੀਤੀ ਗਈ ਸਾਡੀ ਉਹਨਾਂ ਨੇ।
ਕਿੰਨੇ ਜਣੇ ਸੀਗੇ ਜੀ?
ਅਸੀਂ ਦੋ ਜਣੇ ਸੀਗੇ ਜੀ। ਉਹ ਤਿੰਨ ਜਣੇ ਸੀਗੇ ਜੀ।
ਅੱਛਾ, ਕਿਸ ਤਰ੍ਹਾਂ ਦੀਆਂ ਸੱਟਾਂ ਮਾਰੀਆਂ ਤੁਹਾਡੇ?
ਸੱਟਾਂ ਉਹਨਾਂ ਕੋਲੇ ਜੀ ਬੇਸਬਾਲ ਸੀਗਾ, ਰੌੜਾਂ ਸੀਗੀਆਂ ਉਹਨਾਂ ਕੋਲੇ ਜੀ। ਉਹਨਾਂ ਨੇ ਇਹ ਨਹੀਂ ਦੇਖਿਆ ਕੀ ਖਾਦਾ ਸੀ ਕੁਛ, ਕੀ ਨਹੀਂ ਖਾਦਾ ਸੀ ਕੁਛ ਉਹਨਾਂ ਦਾ ਜੀ। ਨਸ਼ੇ ਦੇ ਧੁੱਤ ਸੀ ਬੰਦੇ ਜਮਾ ਉਹ। ਕੁੱਟਮਾਰ ਉਹਨੇ ਬੇਹੱਦ ਜ਼ੁਲਮ ਢਾਇਆ ਜੀ ਬਸ ਉਹਨਾਂ ਨੇ।
ਕਿੰਨੇ ਟਾਈਮ ਤੁਹਾਨੂੰ ਕੁੱਟਮਾਰ ਕੀਤੀ ਗਈ ਤੁਹਾਡੇ ਨਾਲ?
ਇਹ 10:30 ਤੋਂ ਲੈ ਕੇ 11:30 ਵਜੇ ਦੇ ਵਿੱਚ ਵਿੱਚ ਦੀ ਗੱਲ ਹੈ ਜੀ ਇਹ।
ਤੁਸੀਂ ਤੁਹਾਡੇ ਬਿਆਨ ਹੋ ਗਏ?
ਹਾਂਜੀ, ਬਿਆਨ ਸਾਡੇ ਹੋ ਗਏ ਜੀ, ਰਾਤੀ ਹੋ ਗਏ ਸੀ ਬਿਆਨ।
ਪੁਲਿਸ ਆਈ ਸੀਗੀ?
ਹਾਂਜੀ, ਆਈ ਸੀਗੀ। ਹੁਣ ਜੇ ਕੋਈ ਕੁਛ ਬੰਦੇ ਅਰੈਸਟ ਵੀ ਕੀਤੇ ਹੋਏ ਆ ਉਹਨਾਂ ਨੇ।
ਹਾਂਜੀ ਬਾਈ ਜੀ, ਕਿੱਥੇ ਕਿੱਥੇ ਸੱਟਾਂ ਲੱਗੀਆਂ ਤੁਹਾਡੇ?
ਸਿਰ ਦੇ ਵਿੱਚ ਸੱਟ ਹੈ ਜੀ, ਲੱਤਾਂ ਪੈਰਾਂ ਦੇ ਕੁਝ ਸੱਟਾਂ ਵੱਜੀਆਂ ਹੋਈਆਂ ਜੀ, ਢੂਹੀ ਦੇ ਵਿੱਚ ਹੈ ਜੀ, ਅੱਖ ਤੇ ਤਾਂ ਛਾਤੀ ਤੇ ਵੀ ਹੈ ਜੀ। ਹੁਣ ਐਕਸਰੇ ਹੋਣ ਜਾ ਰਿਹਾ, ਐਕਸਰੇ ਤੋਂ ਬਾਅਦ ਹੀ ਪਤਾ ਕਲੀਅਰ ਹੋਊਗਾ ਜੀ ਬਾਕੀ ਕਿੱਥੇ ਕਿੱਥੇ ਸੱਟਾਂ ਵੱਜੀਆਂ ਹੋਈਆਂ ਜੀ। ਸਾਰੇ ਲੀਲ ਪਏ ਆ ਸਰੀਰ ਦੇ ਉੱਤੇ ਉਂਝ ਪਈ ਜੀ।
ਹਾਂਜੀ ਬਾਈ ਜੀ, ਕੀ ਮੰਗ ਕਰਦੇ ਹੋ ਬਠਿੰਡਾ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਮੰਗ ਇਹੀ ਕਰਦੇ ਹਾਂ, ਬਸ ਅੱਜ ਸਾਡੇ ਨਾਲ ਹੋਈ ਹੈ, ਕੱਲ ਨੂੰ ਕਿਸੇ ਹੋਰ ਨਾਲ, ਸਾਡੇ ਮੁਲਾਜ਼ਮ ਨਾਲ ਨਾ ਹੋਵੇ ਇਹ ਘਟਨਾ, ਤੇ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇੱਕ ਬਿਜਲੀ ਬੋਰਡ ਮੁਲਾਜ਼ਮ ਦੇ ਕੁੱਟਮਾਰ ਹੋਈ ਹੈ, ਕੀ ਸਾਰਾ ਮਾਮਲਾ ਹੈ?
ਇਹ ਜਿਹੜੀ ਘਟਨਾ ਹੈਗੀ, ਇਹ ਕੱਲ ਦੀ ਹੈ, ਗੋਨਿਆਣਾ ਮੰਡੀ ਦੀ ਘਟਨਾ ਹੈਗੀ। ਬਿਜਲੀ ਬੋਰਡ ਦਾ ਜਿਹੜਾ ਸਹਾਇਕ ਲਾਈਨਮੈਨ ਸੀਗਾ ਸਤਵੀਰ ਸਿੰਘ, ਉਹ ਇੱਕ ਗੁਰਪ੍ਰੀਤ ਸਿੰਘ ਹੈਗਾ ਉੱਥੋਂ ਦਾ ਇੱਕ ਬੰਦਾ ਗੋਨਿਆਣਾ ਮੰਡੀ ਦਾ, ਉਹਦੇ ਘਰ ਜਾਂ ਤਾਂ ਉਹ ਰੀਡਿੰਗ ਲੈਣ ਗਿਆ ਸੀ ਜਾਂ ਉਹਦੀ ਕੋਈ ਕੁੰਡੀ ਵਗੈਰਾ ਲਾਈ ਹੋਈ ਸੀ, ਉਹ ਚੈੱਕ ਕਰਨ ਗਿਆ ਸੀ। ਜਦੋਂ ਘਰੇ ਗਿਆ ਤਾਂ ਉਹਦੀ ਉੱਥੇ ਫੜ ਕੇ ਗੁਰਪ੍ਰੀਤ ਜਿਹੜਾ ਹੈਗਾ ਮੇਨ ਬੰਦਾ ਉਹ ਆ, ਉਹਦਾ ਘਰ ਸੀਗਾ ਤੇ ਦੋ ਬੰਦੇ ਹੋਰ ਸੀਗੇ ਜਿਨ੍ਹਾਂ ਨੇ ਵੀਡੀਓ ਵਗੈਰਾ ਬਣਾਈ ਆ। ਉਹਨੂੰ ਘਰ 'ਚ ਉੱਥੇ ਬੰਦ ਕਰਕੇ ਉਹਦੀ ਕਾਫੀ ਬੁਰੀ ਤਰੀਕੇ ਨਾਲ ਕੁੱਟਮਾਰ ਕੀਤੀ ਤੇ ਕੁੱਟਮਾਰ ਮਤਲਬ ਅੰਦਰ ਦਰਵਾਜ਼ਾ ਬੰਦ ਕਰ ਲਿਆ ਬਾਹਰੋਂ ਉਹਨਾਂ ਨੇ ਤੇ ਬਾਹਰ ਉਹਦੇ ਨਾਲ ਦਾ ਮੁੰਡਾ ਹੈਗਾ ਸੀ ਉਹਨੇ ਫਿਰ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੇ ਉਹਨੂੰ ਤੇ ਸਾਡੇ ਮੁਲਾਜ਼ਮਾਂ ਨੇ ਜਾ ਕੇ ਛੁਡਵਾਇਆ ਤੇ ਉਸ ਤੋਂ ਬਾਅਦ ਉਹਦੇ ਖਿਲਾਫ ਹੈਗੀ ਹੈ ਜਿਹੜੀ FIR ਦਰਜ ਕਰ ਲਈ ਗਈ ਹੈ। ਗੁਰਪ੍ਰੀਤ ਸਿੰਘ ਮੰਗੂ ਹੈਗਾ ਜਿਹੜਾ ਮੇਨ ਦੋਸ਼ੀ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜਿਹੜੇ ਦੋ ਦੋਸ਼ੀ ਦੂਜੇ ਹੈਗੇ ਨੇ, ਉਹਨਾਂ ਨੂੰ ਵੀ ਅਸੀਂ ਅੱਜ ਸ਼ਾਮ ਤੱਕ ਜਿਹੜਾ ਹੈਗਾ ਨਾ ਗ੍ਰਿਫਤਾਰ ਕਰ ਲਾਂਗੇ।
ਸਰ, ਜਿਹੜੇ ਵਿਅਕਤੀ ਨੇ ਕੁੱਟਮਾਰ ਕੀਤੀ ਹੈ, ਕਹਿੰਦੇ ਇਹ ਸੁਣਨ ਚ ਆਇਆ ਵੀ ਇਹਦੇ ਪਹਿਲਾਂ ਵੀ ਪਰਚੇ ਦਰਜ ਹੈ।
ਇਹਦੇ ਖਿਲਾਫ ਪਰਚੇ ਦਰਜ ਨੇਗੇ, NDPS ਦੇ ਤਿੰਨ ਪਰਚੇ। ਇਹ ਪਿਛਲੀ ਦੀਵਾਲੀ ਵੇਲੇ ਇਹ ਬਾਹਰ ਆਇਆ, ਪਹਿਲਾਂ ਜੇਲ੍ਹ ਦੇ ਵਿੱਚ ਸੀਗਾ ਇਹ।
ਸਰ, ਕੀ ਲੱਗਦਾ ਵੀ ਜਿਹੜੀ ਇਹਨੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਆਪ ਹੀ ਫੇਸਬੁੱਕ ਤੋਂ ਵੀ ਅਪਲੋਡ ਕੀਤੀ ਗਈ ਕੁੱਟਮਾਰ ਕਰਨ ਦੀ, ਉਸ ਤਰ੍ਹਾਂ ਵੀ ਉਸ ਤੇ ਵੀ ਇਸ ਤੇ ਵੀ ਕਾਰਵਾਈ ਹੋਊਗੀ, ਕੁੱਟਮਾਰ ਦੀ ਵੀ ਲੋਕ?
ਹਾਂ, ਜੇ ਕੋਈ ਤਫਤੀਸ਼ ਦਾ ਹਿੱਸਾ ਹੈਗਾ, ਜੇ ਕੋਈ IT act ਦੇ ਵਿੱਚ ਇਹਦੀ ਬਣਦੀ ਹੋਈ ਤਾਂ ਉਹਦੇ ਖਿਲਾਫ਼ ਜ਼ਰੂਰ ਕਾਰਵਾਈ, ਉਹ ਤਾਂ ਅਸੀਂ ਧਾਰਾਵਾਂ ਜੋੜ ਕੇ ਕਾਰਵਾਈ ਕਰਾਂਗੇ ਉਹਦੇ ਖਿਲਾਫ।
ਬਾਕੀਆਂ ਦੀ ਗ੍ਰਿਫਤਾਰੀ ਦੀ ਕੋਈ ਤੁਹਾਡੇ ਕੋਲ?
ਗ੍ਰਿਫਤਾਰੀ ਲਈ ਜਿਹੜੀਆਂ ਹੈਗੀਆਂ ਟੀਮਾਂ ਬਣਾਈਆਂ ਹੋਈਆਂ ਨੇ, ਅਸੀਂ ਮਤਲਬ ਛੇਤੀ ਹੀ ਹੋ ਸਕਦਾ ਸ਼ਾਮ ਤੱਕ ਹੀ ਅਸੀਂ ਇਹਨਾਂ ਨੂੰ ਰਾਉਂਡ ਅਪ ਕਰ ਲਾਂਗੇ।